ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਆ, ਬਹੁਤ ਪਿਆਰੀ, ਬਹੁਤ ਸੋਹਣੀ ਲੈ ਕੇ ਆਏ ਆ, ਪਿਓਰ COTRISEDass। ਆਪਾਂ ਪਹਿਲਾਂ ਵੀਡੀਓ 'ਚ ਦਿਖਾਈ ਸੀ ਮੈਚਿੰਗ COTRISEDass without ਦੁਪੱਟੇ ਦੇ ਨਾਲ, ਹਨਾ? ਪਰ ਭੈਣਾਂ ਦੀ ਬਹੁਤ ਡਿਮਾਂਡ ਆਈ ਸੀ, ਕਈ ਭੈਣਾਂ ਵਿਦ ਦੁਪੱਟਾ ਹੀ ਲੈਣਾ ਚਾਹੁੰਦੀਆਂ ਨੇ ਤੇ ਵੀ ਉਹਨਾਂ ਨੂੰ ਹੁੰਦਾ ਅਲੱਗ ਤੋਂ ਦੁਪੱਟਾ ਨਾ ਹੋਵੇ, ਨਾਲ ਹੀ ਦੁਪੱਟਾ ਹੋਵੇ ਸੂਟ ਦੇ। ਸੋ ਉਸ ਦੇ ਅਕੋਰਡਿੰਗ ਅੱਜ ਜਿਹੜੀ ਮੈਂ ਲੈ ਕੇ ਆਈ ਆ ਦਾਸ ਬ੍ਰਾਂਡ ਦੀ, ਬਹੁਤ ਪਿਆਰੀ, ਬਹੁਤ ਸੋਹਣੀ, ਬਸ ਅੱਖਾਂ ਬੰਦ ਕਰਕੇ ਲੈ ਲਓ, ਇੰਨੇ ਸੋਹਣੇ ਡਿਜ਼ਾਈਨ ਨੇ, ਇੰਨੇ ਸੋਹਣੇ ਪ੍ਰਿੰਟ ਨੇ, ਇੰਨੇ ਸੋਹਣੇ ਕਲਰ ਨੇ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰਨਾ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਆ ਉਹ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਥੈਂਕਫੁਲ ਆ ਸਾਰੀਆਂ ਭੈਣਾਂ ਦਾ ਜਿਹੜੀਆਂ ਇੰਨਾ ਜ਼ਿਆਦਾ ਪਿਆਰ ਦੇ ਰਹੀਆਂ ਨੇ, ਜਿਨ੍ਹਾਂ ਤੱਕ ਕੋਰੀਅਰ ਪਹੁੰਚਦੇ ਨੇ, ਆਪਣੇ ਰਿਵਿਊ ਦਿੰਦੀਆਂ ਨੇ, ਬਹੁਤ ਵਧੀਆ ਲੱਗਦਾ। ਕੋਸ਼ਿਸ਼ ਕਰੂੰਗੀ ਉਹਨਾਂ ਦੇ ਸਕਰੀਨਸ਼ਾਟ ਮੈਂ ਸਾਈਡ ਤੇ ਲਗਾ ਸਕਾਂ ਵੀ ਇੰਨਾ ਪਿਆਰਾ ਤੁਸੀਂ ਮੈਸੇਜ ਕਰਦੇ ਹੋ ਜਦੋਂ ਤੁਹਾਡੇ ਤੱਕ ਸੂਟ ਪਹੁੰਚਦਾ, ਇੰਨੀ ਖੁਸ਼ੀ ਜਿੰਨੀ ਤੁਹਾਨੂੰ ਸੂਟ ਪਹੁੰਚੇ ਤੇ ਹੁੰਦੀ ਹੈ ਨਾ, ਤੇ ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰਦੇ ਹੋ ਤਾਂ ਉਸ ਤੋਂ ਕਿਤੇ ਜ਼ਿਆਦਾ ਖੁਸ਼ੀ ਸਾਨੂੰ ਹੁੰਦੀ ਹੈ ਕਿ ਹਾਂਜੀ, ਅਸੀਂ ਕੋਈ ਚੀਜ਼ ਭੇਜੀ ਆ ਤੇ ਤੁਸੀਂ ਇੰਨੇ ਖੁਸ਼ ਹੋਏ ਹੋ। ਬਹੁਤ ਪਿਆਰਾ ਲੱਗਦਾ, ਬਹੁਤ ਥੈਂਕਫੁਲ ਆ ਸਾਰੀਆਂ ਭੈਣਾਂ ਦਾ ਤੇ ਜਿਹੜੀਆਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਇੰਨੀਆਂ ਜ਼ਿਆਦਾ ਬਲੈਸਿੰਗ ਦਿੰਦੀਆਂ ਨੇ, ਸੋ ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਧੰਨਵਾਦ ਆ। ਤੁਹਾਡਾ ਹਰ ਕਮੈਂਟ, ਹਰ ਲਾਈਕ ਸਾਡੇ ਲਈ ਇੱਕ ਐਪਰੀਸ਼ੀਏਟ ਆ। ਤੁਸੀਂ ਸਾਨੂੰ ਐਪਰੀਸ਼ੀਏਟ ਕਰਦੇ ਹੋ ਤਾਂ ਹੀ ਅਸੀਂ ਇੰਨੇ ਕੁ ਛੋਟੇ ਜਿਹੇ ਪਿੰਡ ਤੋਂ ਬੈਠ ਕੇ ਤੁਹਾਡੇ ਦਿਲਾਂ ਤੱਕ ਆਉਂਦੇ ਆ, ਤੁਹਾਡੇ ਘਰਾਂ ਤੱਕ ਪਹੁੰਚਦੇ ਆ ਜੀ। ਸੋ ਲਓ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਅੱਜ ਦੀ ਵੀਡੀਓ ਮੈਂ ਕਰਦੀ ਹਾਂ ਸਟਾਰਟ। ਤੇ ਬਾਕੀ ਰੇਟ ਮੇਰੀਆਂ ਸਾਰੀਆਂ ਵੀਡੀਓ ਤੇ ਮੈਂਸ਼ਨ ਹੁੰਦਾ, ਕਿਸੇ ਵੀ ਵੀਡੀਓ 'ਚ ਇਹ ਨਹੀਂ ਹੋਊਗਾ ਕਿ ਰੇਟ ਤੁਹਾਨੂੰ ਮੈਂਸ਼ਨ ਨਹੀਂ ਹੋਊਗਾ। ਕਈ ਭੈਣਾਂ ਸਕਿਪ ਕਰ ਕਰ ਦੇਖਦੀਆਂ ਨੇ, ਰੇਟ ਦਾ ਪਤਾ ਨਹੀਂ ਚੱਲਦਾ, ਫਿਰ ਨੀਚੇ ਕਮੈਂਟ ਕਰਦੀਆਂ ਨੇ ਕਿ ਤੁਸੀਂ ਰੇਟ ਨਹੀਂ ਦੱਸਦੇ, ਅਸੀਂ ਮੂਰਖ ਥੋੜੀ ਆ। ਨਹੀਂ ਜੀ, ਰੇਟ ਸਾਡੀ ਸਾਰੀਆਂ ਵੀਡੀਓਜ਼ ਦੇ ਵਿੱਚ ਹੁੰਦਾ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਮੈਂ ਹਰ ਡਿਟੇਲ ਮੇਰੀ ਪੂਰੀ ਜੀ ਜਾਨ ਨਾਲ ਮੈਂ ਆਪਣੀ ਵੀਡੀਓ ਬਣਾਉਣੀ ਆ, ਹਰ ਕੱਪੜੇ ਦੀ ਡਿਟੇਲ, ਉਹਦੇ ਪ੍ਰਿੰਟ ਦੀ ਡਿਟੇਲ, ਉਹਦੇ ਦੁਪੱਟਿਆਂ ਦੀ ਡਿਟੇਲ, ਮੈਂ ਸਾਰੀ ਚੀਜ਼ ਦੀ ਡਿਟੇਲ ਵਿਦ ਰੇਟ ਦੇ ਨਾਲ ਤੁਹਾਨੂੰ ਦਿੰਨੀ ਆ, ਠੀਕ ਹੈ ਜੀ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਇੱਕ ਪਿਆਰਾ ਜਿਹਾ ਛੱਡ ਕੇ ਜਾਇਓ। ਲਓ ਜੀ, ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਚੈੱਕ ਕਰ ਲਓ। ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਆ, ਇਦਾਂ ਰਹੂਗੀ ਇਹਦੀ ਪ੍ਰਿੰਟਿੰਗ। ਬਲੈਕ ਕਲਰ ਦੇ ਉੱਪਰ ਇਹ ਸੂਟ ਰਹੂਗਾ ਤੇ ਪਿਓਰ COTRISEDass ਰਹੂਗੀ, ਬਿਲਕੁਲ ਲਾਈਟ weight ਵਾਲੀ। ਜਿਹੜੀ ਟਿਸਟਾ ਦੀ ਆ ਰਹੀ ਆ ਤੇ ਦਾਸ ਬ੍ਰਾਂਡ ਦੀ COTRISEDass ਆ ਰਹੀ ਆ ਨਾ, ਬਿਲਕੁਲ ਸੇਮ ਆ ਰਹੀ ਆ।
ਜਿਹੜੀਆਂ ਭੈਣਾਂ ਟਿਸਟਾ ਦੀ ਕੱਪੜਾ ਹੁਣ ਵੀਅਰ ਕਰਦੀਆਂ ਨੇ, ਕਿਉਂਕਿ ਟਿਸਟਾ ਸਭ ਤੋਂ ਉੱਪਰ ਇਸ ਟਾਈਮ ਬ੍ਰਾਂਡ ਚੱਲ ਰਿਹਾ, ਉਹ ਬੇਫਿਕਰ ਹੋ ਕੇ ਤੁਸੀਂ ਆਹ ਵਾਲਾ ਕੋਟਰਾਈਜ਼ ਮੰਗਵਾ ਲਿਓ। ਨਾਲੇ ਤਾਂ ਉਹਦੇ ਨਾਲੋਂ ਰੇਟ ਦਾ ਕੰਪੈਰੀਜ਼ਨ ਆ, ਬਹੁਤ ਘੱਟ ਤੁਹਾਨੂੰ ਰੇਟ ਮਿਲ ਰਿਹਾ, ਚੀਜ਼ ਸੇਮ ਮਿਲ ਰਹੀ ਆ। ਇੰਨਾ ਸੋਹਣਾ ਬ੍ਰਾਂਡ ਆ ਇਹ ਵੀ, ਦਾਸ ਬ੍ਰਾਂਡ ਇੰਨੀਆਂ ਸੋਹਣੀਆਂ ਕਲੈਕਸ਼ਨਾਂ ਲੈ ਕੇ ਆਇਆ। ਬਿਲਕੁਲ ਹੀ ਮਤਲਬ ਕਿ ਜੇ ਆਪਾਂ ਇਹਨੂੰ ਪੂਰੇ ਨੂੰ ਸੂਟ ਨੂੰ ਫੋਲਡ ਕਰੀਏ ਨਾ, ਬਿਲਕੁਲ ਹੀ ਲਾਈਟ weight ਆ, ਕੋਈ ਵੀ ਇਹਦਾ weight ਨਹੀਂ, ਕੋਈ ਮੋਟਾ ਮੋਟਾ ਨਹੀਂ ਹੈਗਾ, ਬਹੁਤ ਸੋਹਣਾ ਸਟੱਫ ਆ। ਜਿੰਨਾ ਭੈਣਾਂ ਤੱਕ ਇਹ ਸੂਟ ਪਹੁੰਚੇ ਨੇ, ਪਹਿਲਾਂ ਅਸੀਂ ਬਹੁਤ ਡਿਜ਼ਾਈਨ ਇਹਨਾਂ ਦੇ ਸ਼ੋਅ ਕਰ ਚੁੱਕੇ ਆ ਪਹਿਲੀਆਂ ਵੀਡੀਓਜ਼ ਦੇ ਵਿੱਚ, ਤੇ ਉਹਨਾਂ ਵਿੱਚੋਂ ਜਿੰਨਾ ਭੈਣਾਂ ਨੇ ਲਏ ਨੇ ਉਹਨਾਂ ਦੀ ਖੁਸ਼ੀ ਅਲੱਗ ਹੀ ਸੀ, ਬਹੁਤ ਪਿਆਰ ਦਿੱਤਾ ਉਹਨਾਂ ਨੇ ਇਹ ਵਾਲੀ ਕੋਟਰਾਈਜ਼ ਨੂੰ। ਸੋ ਹੁਣ ਜਿਹੜੀਆਂ ਨਵੀਆਂ ਭੈਣਾਂ ਜੁੜੀਆਂ ਨੇ ਉਹਨਾਂ ਲਈ ਇਹ ਵੀਡੀਓ ਦੁਬਾਰਾ ਰਿਪੀਟ ਤੋਂ ਅਸੀਂ ਲੈ ਕੇ ਆਏ ਹਾਂ ਇਹਨਾਂ ਦੇ ਡਿਜ਼ਾਈਨਾਂ ਦੇ ਨਾਲ। ਇਸ ਤਰ੍ਹਾਂ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਹੀ ਆ ਪ੍ਰਿੰਟਡ ਬਾਟਮ। ਇਹ ਇਸ ਟਾਈਮ ਸਭ ਤੋਂ ਜ਼ਿਆਦਾ ਮੋਸਟ ਟ੍ਰੈਂਡਿੰਗ ਤੇ ਚੱਲ ਰਹੀ ਆ ਵੀ ਪ੍ਰਿੰਟਡ ਬਾਟਮ ਹੋਵੇ ਨਾਲ ਇਸ ਤਰ੍ਹਾਂ ਨਿੱਕੀ ਬੂਟੀ ਦੀ। ਸੋ ਇਹ ਬਲੈਕ ਕਈ ਜਿੰਨਾ ਸੂਟਾਂ ਨਾਲ ਹੈਗੀ ਨਾਲ ਦੀ ਨਾਲ ਮੈਂ ਸ਼ੋਅ ਕਰੂੰਗੀ ਹੋਈ, ਜਿਨ੍ਹਾਂ ਨਾਲ ਨਹੀਂ ਹੈਗੀ, ਜਿਹੜੀਆਂ ਨਾਲੇ ਮਤਲਬ ਕਿ ਨਹੀਂ ਵੀ ਲੈਣਾ ਚਾਹੁੰਦੀਆਂ, ਕਈ ਭੈਣਾਂ ਆ ਜਾਂਦੀਆਂ ਨੇ ਜਿਹੜੀਆਂ ਕਿ ਪਲੱਸ ਏਜ ਦੇ ਵਿੱਚ ਹੁੰਦੀਆਂ, ਨਹੀਂ ਪ੍ਰਿੰਟਡ ਬਾਟਮ ਲੈਣਾ ਚਾਹੁੰਦੀਆਂ, ਤਾਂ ਤੁਹਾਡੇ ਲਈ ਪਲੇਨ ਬਾਟਮਾਂ ਨਾਲ ਵੀ ਇਹਦੇ ਵਿੱਚ ਡਿਜ਼ਾਈਨ ਹੈਗੇ ਨੇ। ਲਓ ਜੀ, ਇਹ ਹੈਗਾ ਸਾਡਾ ਫਰਸਟ ਡਿਜ਼ਾਈਨ, ਚੈੱਕ ਕਰ ਲਓ, ਬਲੈਕ ਕਲਰ ਦੇ ਉੱਪਰ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ, ਠੀਕ ਹੈ ਜੀ। ਤੇ ਨਾਲ ਇਹਦੇ ਅਸੀਂ ਦੇ ਰਹੇ ਹਾਂ ਦੁਪੱਟਾ। ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਦੁਪੱਟੇ ਦੀ ਕੱਟ 2.5 ਤੋਂ ਪਲੱਸ ਆ ਇਹਨਾਂ ਦੀ, 240 ਕੱਟ ਦੇ ਨਾਲ ਇਹ ਦੁਪੱਟਾ ਦੇ ਰਹੇ ਨੇ। ਬਹੁਤ ਪਿਆਰਾ, ਬਹੁਤ ਸੋਹਣਾ। ਪਣਾ ਵੀ ਦੇਖ ਸਕਦੇ ਹੋ, ਪੂਰਾ ਵਧੀਆ ਖੁੱਲਾ ਡੁੱਲੇ ਪਣੀ ਦੇ ਵਿੱਚ ਆ, ਪੂਰਾ ਵਧੀਆ ਪਣਾ ਵਾ, ਵਧੀਆ ਅੱਜ ਦੇ ਦੁਪੱਟੇ ਹੁੰਦੇ ਨੇ ਇਹਨਾਂ ਦੇ। ਤੇ ਬਾਕੀ ਇਸ ਤਰ੍ਹਾਂ ਰਹੂਗਾ ਇਹਦਾ ਸਾਰਾ ਡਿਜੀਟਲ ਪ੍ਰਿੰਟਡ ਸਾਰਾ ਦੁਪੱਟਾ ਬਲੈਕ ਕਲਰ ਦਾ। 2.5-2.5 ਮੀਟਰ ਸ਼ਰਟ ਦੀ ਸਾਰੀ ਕੱਟ ਇਹਦੀ ਸਾਰੀ ਸੂਟ ਦੇ ਉੱਪਰ ਮੈਂਸ਼ਨ ਹੁੰਦੀ ਆ। 2.5 ਕੱਟ ਸ਼ਰਟ ਦੀ ਆ, 2.5 ਬਾਟਮ ਦੀ ਆ। ਤੁਹਾਨੂੰ ਸ਼ਾਇਦ ਨਾ ਦਿਖੇ, ਬਟ ਜਦੋਂ ਤੁਹਾਡੇ ਕੋਲ ਸੂਟ ਪਹੁੰਚੂਗਾ ਤਾਂ ਤੁਹਾਨੂੰ ਇਹ ਸਾਰੀ ਚੀਜ਼ ਨਜ਼ਰ ਆਊਗੀ। 240 ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਦਾਸ ਬ੍ਰਾਂਡ ਦਾ ਇਹ ਆਰਟੀਕਲ ਰਹੂਗਾ। ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ, ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲਾ ਸੂਟ ਚਾਹੀਦਾ। ਬਲੈਕ ਕਲਰ ਹਰ ਕਿਸੇ ਦੀ ਪਸੰਦ ਦਾ ਨੰਬਰ ਰਹੂਗਾ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਹੁਣ ਜੇ ਮੈਂ ਦੂਸਰੇ ਕਲਰ ਦੀ ਗੱਲ ਕਰਾਂ ਤਾਂ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ ਇਹਦਾ ਦੂਸਰਾ ਪ੍ਰਿੰਟ, ਮਹਿੰਦੀਆ ਸ਼ੇਡ। ਆ ਲਓ, ਮਹਿੰਦੀਆ ਸ਼ੇਡ ਦੇ ਵਿੱਚ ਰਹੂਗਾ ਇਹ ਵਾਲਾ ਪ੍ਰਿੰਟ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਕੋਈ ਵੀ ਕਲਰ ਨਹੀਂ ਛੱਡਣ ਵਾਲਾ ਹੈਗਾ ਅੱਜ ਦੀ ਵੀਡੀਓ ਦਾ। ਪ੍ਰਿੰਟਡ ਬਹੁਤ ਸੋਹਣੇ ਪ੍ਰਿੰਟ ਆਏ ਨੇ। ਬਾਕੀ ਯਕੀਨ ਦੇ ਨਾਲ ਹਰ ਕੋਈ ਭੈਣ ਸਾਡੇ ਕੋਲੋਂ ਬਾਈ ਕਰ ਰਹੀ ਆ। ਫੈਬਰਿਕ ਅਸੀਂ ਇੱਕ ਵਾਰ ਨਹੀਂ ਦੇਣਾ, ਬਾਰ-ਬਾਰ ਤੁਹਾਨੂੰ ਫੈਬਰਿਕ ਤੁਹਾਡੇ ਤੱਕ ਪਹੁੰਚਦਾ ਕਰਨਾ। ਸੋ ਬਿਲਕੁਲ ਲਾਈਟ weight, ਬਿਲਕੁਲ ਨਿੱਘੀ, ਬਹੁਤ ਸੋਹਣੀ ਕੋਟਰਾਈਜ਼ ਆ, ਯਾਨੀ ਕਿ ਇਸ ਟਾਈਮ ਦੀ ਟੌਪ ਤੇ ਚੱਲ ਰਹੀ ਆ ਇਹ ਵਾਲੀ ਕੋਟਰਾਈਜ਼।
ਕਿਉਂਕਿ ਇਹਨੂੰ ਭੈਣਾਂ ਅੱਖਾਂ ਬੰਦ ਕਰਕੇ ਲੈ ਰਹੀਆਂ ਨੇ, ਕਿਉਂਕਿ ਇੰਨੀ ਲਾਈਟ weight। ਬਿਲਕੁਲ ਅੱਗੇ ਪਸ਼ਮੀਨਾ ਜ਼ਿਆਦਾ ਚੱਲਦਾ ਸੀ, ਕੋਟਰਾਈਜ਼ ਭੈਣਾਂ ਬਹੁਤ ਘੱਟ ਪਾਉਂਦੀਆਂ ਸੀ, ਖਾਸ ਕਰ ਉਹ ਜੋ ਮੇਰੇ ਵਾਂਗੂ ਹੈਵੀ ਨੇ, ਕਿਉਂਕਿ ਸਾਨੂੰ ਹੁੰਦਾ ਕਿ ਅਸੀਂ ਜਦੋਂ ਇਹਨਾਂ ਨੂੰ ਪਾਵਾਂਗੇ ਤਾਂ ਹੋਰ ਹੈਵੀ ਲੱਗਾਂਗੇ, ਬਟ ਨਹੀਂ, ਇਹ ਬਹੁਤ ਸੋਹਣੀ ਲਾਈਟ weight ਦੀ ਕੋਟਰਾਈਜ਼ ਆਈ ਆ, ਬਿਲਕੁਲ ਨਿੱਘੀ, ਕੋਈ ਲਾਈਨਿੰਗ ਦੀ ਨੀਡ ਨਹੀਂ, ਕਾਸੇ ਦੀ ਤੁਹਾਨੂੰ ਨੀਡ ਨਹੀਂ, ਜਸਟ ਤੁਸੀਂ ਸਟਿਚਿੰਗ ਕਰਕੇ ਇਹ ਵਾਲੇ ਸੂਟ ਪਾਉਣੇ ਨੇ। ਨਾਲ ਸੇਮ ਫੈਬਰਿਕ 'ਚ ਆ ਰਹੀਆਂ ਨੇ। ਇਹ ਰਹੂਗੀ ਡਿਜੀਟਲ, ਇਹਦੇ ਵਿੱਚ ਬੂਟੀ ਨਹੀਂ, ਇਹ ਪ੍ਰਿੰਟ ਬਣਿਆ ਹੋਇਆ ਸਾਰੀ ਬਾਟਮ ਦੇ ਵਿੱਚ ਡਿਜੀਟਲ ਸੇਮ ਸੂਟ ਨਾਲ ਦਾ, ਠੀਕ ਹੈ ਜੀ। ਡਿਜੀਟਲ ਬਾਟਮ ਆਊਗੀ, ਬਹੁਤ ਪਿਆਰੀ, ਬਹੁਤ ਸੋਹਣੀ ਮਹਿੰਦੀਆ ਸ਼ੇਡ ਆਊਗਾ, ਨਾਲ ਇਹਦੇ ਸੇਮ ਆਊਗਾ ਮਹਿੰਦੀਆ ਕਲਰ ਦਾ ਹੀ ਦੁਪੱਟਾ। ਆ ਲਓ ਜੀ, ਨਾਲ ਇਹਦੇ ਸੇਮ ਆ ਰਿਹਾ ਜੀ ਮਹਿੰਦੀਆ ਕਲਰ ਦੇ ਵਿੱਚ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ, ਖੁੱਲਾ ਡੁੱਲਾ, ਵਧੀਆ ਅਰਜ ਨੇ ਦੁਪੱਟਿਆਂ ਦੇ, ਬਹੁਤ ਸੋਹਣੇ, ਬਹੁਤ ਪਿਆਰੇ ਖੁੱਲੇ ਡੁੱਲੇ ਦੁਪੱਟੇ, 2.5 ਮੀਟਰ ਤੋਂ ਪਲੱਸ ਉਹ ਵੀ ਮਿਲ ਰਿਹਾ, 240 ਦੁਪੱਟੇ ਦੀ ਕੱਟ ਮਿਲ ਰਹੀ ਆ। ਬਹੁਤ ਸੋਹਣਾ ਵਿਸਕੋਸ ਮਸਲੀਨ ਦੇ ਦੁਪੱਟੇ ਨੇ, ਉਹ ਵੀ ਸਾਰੇ ਡਿਜੀਟਲ ਲੱਗੇ ਹੋਏ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 2, 2 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਨੈਕਸਟ ਵਾਲਾ ਰਹੂਗਾ ਜੀ, ਇਹ ਡਿਜ਼ਾਈਨ ਵੀ ਸਾਡਾ ਸੁਪਰ ਹਿੱਟ ਰਿਹਾ, ਬਹੁਤ ਪਿਆਰਾ ਰਿਹਾ ਇਹ ਵਾਲਾ ਡਿਜ਼ਾਈਨ। ਲਓ ਜੀ, ਇਦਾਂ ਰਹੂਗਾ ਇਹ ਵਾਲਾ ਡਿਜ਼ਾਈਨ। ਇਹਦਾ ਬੇਸ ਸਾਰਾ ਕਰੀਮ ਰਹੂਗਾ, ਉੱਪਰ ਸਾਰੀ ਜਿਹੜੀ ਡਿਜ਼ਾਈਨਿੰਗ ਦਿੱਤੀ ਗਈ ਆ, ਕਲਰਫੁਲ ਡਿਜ਼ਾਈਨਿੰਗ ਦਿੱਤੀ ਗਈ ਆ, ਇਹੀ ਇਹਦੀ ਖਾਸੀਅਤ ਹੈ ਡਿਜ਼ਾਈਨ ਦੀ। ਇਹ ਮਹਿੰਦੀਆਂ ਦੇ ਨਾਲ ਇਹਦਾ ਕੰਟਰਾਸਟ ਹੈ, ਦੁਪੱਟੇ ਨਾਲ ਰੈਡੀ ਨੇ, ਬਾਟਮ ਦੇ ਉੱਤੇ ਵੀ ਤੁਹਾਨੂੰ ਨਿੱਕੀ ਬੂਟੀ ਦਾ ਕੰਮ ਮਿਲ ਰਿਹਾ, ਬਹੁਤ ਸੋਹਣਾ, ਬਹੁਤ ਪਿਆਰਾ ਨਿੱਕੀ ਬੂਟੀ ਦਾ ਨਾਲ ਕੰਮ ਮਿਲ ਰਿਹਾ। ਪ੍ਰਾਈਸ ਸਾਰੇ ਸੂਟਾਂ ਦਾ ਸ਼ੋਅ ਹੋ ਜਾਊਗਾ, ਫਟਾਫਟ ਲੈਣੇ ਆ ਤੁਸੀਂ ਸਕਰੀਨਸ਼ਾਟ। ਇਹ ਵਾਲੇ ਡਿਜ਼ਾਈਨ ਦੇ ਵਿੱਚ ਸਾਡੇ ਕੋਲ ਦੋ ਕਲਰ ਨੇ, ਦੋਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ। ਲਓ ਜੀ, ਇਦਾਂ ਰਹੂਗਾ ਇਹਦਾ ਦੂਸਰਾ ਦੁਪੱਟਾ। ਆ ਲਓ ਜੀ, ਪੂਰਾ ਵਧੀਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਦੁਪੱਟੇ ਦੇ ਵਿੱਚ, ਬਹੁਤ ਪਿਆਰਾ, ਬਹੁਤ ਸੋਹਣਾ। ਦੇਖੋ ਸਾਰੇ ਨੂੰ ਜਿਹੜਾ ਕਲਰ ਇਹਦੇ ਵਿੱਚ ਹੈਗਾ ਵਾਈਟ ਬੇਸ, ਸਾਰਾ ਕਰੀਮੀ ਬੇਸ ਲੱਗ ਕੇ ਸਾਈਡਾਂ ਤੇ ਇਦਾਂ ਲੱਗਦਾ ਜਿਵੇਂ ਕੋਈ ਪੱਟੀ ਲਪੱਟੀ ਨਹੀਂ, ਸਾਰੀ ਟਾਈ ਡਾਈ ਕੀਤੀ ਹੋਈ ਆ, ਹਾਈਲਾਈਟ ਕੀਤਾ ਹੋਇਆ ਕਲਰ ਨੂੰ, ਜਿਹੜਾ ਸੂਟ ਦੇ ਵਿੱਚੋਂ ਉੱਠ ਕੇ ਆਵੇ। ਬਹੁਤ ਪਿਆਰਾ, ਬਹੁਤ ਸੋਹਣੀ ਕ੍ਰੀਏਸ਼ਨ ਹੈ ਇਹਨਾਂ ਦੀ, ਦਾਸ ਬ੍ਰਾਂਡ ਵਾਲਿਆਂ ਦੀ, ਬਹੁਤ ਸੋਹਣੇ ਦੁਪੱਟੇ ਨਾਲ ਲੱਗੇ ਹੋਏ ਨੇ। ਤੇ ਇਹ ਵਾਲੇ ਸੂਟ ਦਾ ਨੰਬਰ ਰਹੂਗਾ ਜੀ 3, 3 ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਕੰਟਰਾਸਟ ਨਾਲ ਇਹ ਵਾਲਾ ਕੰਟਰਾਸਟ ਮਿਲੂਗਾ, ਇੱਕ ਮਿਲੂਗਾ ਮਸਟਰਡ ਟੋਨ ਦੇ ਨਾਲ, ਠੀਕ ਹੈ ਜੀ। ਇਹ ਹੈਗੀ ਆ ਮਹਿੰਦੀਆ ਟੋਨ, ਗ੍ਰੀਨ ਮਹਿੰਦੀਆ ਜੀ ਟੋਨ ਦੇ ਉੱਪਰ ਆ। ਨੈਕਸਟ ਵਾਲਾ ਰਹੂਗਾ ਜੀ ਮਸਟਰਡ ਦੇ ਨਾਲ, ਮਸਟਰਡ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ, ਨਾਲ ਇਹਦੇ ਸੇਮ ਆ ਰਿਹਾ ਮਸਟਰਡ ਦੁਪੱਟਾ, ਮਸਟਰਡ ਹੀ ਦੁਪੱਟਾ ਆ ਰਿਹਾ। ਦੋਨੇ ਹੀ ਕਲਰ ਬਾਕਮਾਲ ਨੇ, ਜਿਹੜਾ ਮਰਜ਼ੀ ਕਲਰ ਲੈ ਲਓ, ਬਹੁਤ ਪਿਆਰੇ, ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਇਹ ਵਾਲੇ ਸੂਟ ਦਾ ਨੰਬਰ ਰਹੂਗਾ ਜੀ 4।
ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 4। ਬਹੁਤ ਸੋਹਣਾ, ਬਹੁਤ ਪਿਆਰਾ ਇਹ ਵੀ ਪ੍ਰਿੰਟ ਰਹੂਗਾ। ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਹਰ ਏਜ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ। ਇਹ ਵਧੀਆ ਮੀਡੀਅਮ ਜੇ ਕਲਰ ਚਾਰਟ ਆਇਆ, ਡਿਜ਼ਾਈਨਿੰਗ ਕੋਈ ਫੁੱਲ ਬੂਟੀ ਨਹੀਂ ਮਿਲਣੀ, ਕਿਉਂਕਿ ਭੈਣਾਂ ਕਹਿ ਦਿੰਦੀਆਂ ਫੁੱਲ ਫਲਾਵਰ ਵਾਲੇ ਤਾਂ ਅਸੀਂ ਹਮੇਸ਼ਾ ਹੀ ਪਾਉਂਦੇ ਰਹਿੰਦੇ ਆ, ਠੀਕ ਹੈ। ਕੁਝ ਜੋਮੈਟ੍ਰੀਕਲ ਪ੍ਰਿੰਟ ਵੀ ਸਾਨੂੰ ਦਿਆ ਕਰੋ, ਉਹਦੇ ਅਕੋਰਡਿੰਗ ਇਹ ਵਾਲਾ ਪ੍ਰਿੰਟ ਬਹੁਤ ਪਿਆਰਾ ਆਇਆ। ਆ ਲਓ ਜੀ, ਜੋਮੈਟ੍ਰੀਕਲ ਪ੍ਰਿੰਟ ਆ। ਬਾਕੀ ਜਿਹੜੀ ਮਰਜ਼ੀ ਇਹ ਚ ਕਿ ਤੁਸੀਂ ਆਪਣੇ ਮੰਮਾ ਲਈ ਲੈ ਕੇ ਦੇਣਾ, ਕਿਸੇ ਨੂੰ ਵੀ ਲੈ ਕੇ ਦੇਣਾ, ਬਹੁਤ ਪਿਆਰੀ ਚੀਜ਼ ਆ। ਪਿਓਰ ਕੋਟਰਾਈਜ਼ ਰਹੂਗੀ। ਕਲਰ ਵੀ ਇੰਨੇ ਸੋਹਣੇ ਆਏ ਨੇ, ਪ੍ਰਿੰਟਿੰਗ ਵੀ ਬਿਲਕੁਲ ਜੋਮੈਟ੍ਰੀਕਲ ਜੀ ਪ੍ਰਿੰਟਿੰਗ ਆ। ਕੋਈ ਵੀ ਸੂਟ ਤੇ ਤੁਹਾਨੂੰ ਫੁੱਲ ਬੂਟੀ ਨਹੀਂ ਦਿਖੂਗੀ, ਸਾਰਾ ਮਿਕਸ ਮੈਚ ਪ੍ਰਿੰਟ ਹੀ ਦਿਖੂਗਾ। ਬਹੁਤ ਪਿਆਰਾ, ਬਹੁਤ ਸੋਹਣਾ ਪੀਚ ਕਲਰ ਦਾ ਸੂਟ ਆ। ਇਹ ਪੀਚ ਕਲਰ ਦੇ ਉੱਪਰ ਰਹੂਗਾ ਤੇ ਇਦਾਂ ਰਹੂਗੀ ਇਹਦੀ ਬਾਟਮ। ਬਾਟਮ ਸੇਮ ਫੈਬਰਿਕ ਦੀ ਆ, ਫੇਰ ਰਿਪੀਟ ਕਰ ਰਹੀ ਆ, ਬਿਲਕੁਲ ਲਾਈਟ weight ਵਾਲੀ, ਬਿਲਕੁਲ ਸੌਫਟ, ਦੇਸੀ ਘਿਓ ਵਰਗੀ ਸੌਫਟ ਇਹ ਕੋਟਰਾਈਜ਼ ਆ। ਕੋਈ ਇਹਦੇ ਵਿੱਚ ਵੀ ਯਾਨੀ ਕਿ ਹੈ ਨਹੀਂਗਾ ਵੀ ਮੋਟਾ ਪਾਣਾ ਜਾਂ ਖੜਮਾ ਪਾਣਾ, ਕੁਛ ਨਹੀਂ, ਬਿਲਕੁਲ ਸੌਫਟ ਵਾਲੀ ਆ। ਆਰਾਮ ਦੇ ਨਾਲ ਵੀਅਰ ਕਰੋਗੇ। ਤੇ ਨਾਲ ਇਹਨਾਂ ਦੇ ਵੀ ਬਹੁਤ ਪਿਆਰੇ, ਬਹੁਤ ਸੋਹਣੇ ਦੁਪੱਟੇ ਮਿਲ ਰਹੇ ਨੇ। ਦੁਪੱਟਿਆਂ ਤੇ ਵੀ ਕੋਈ ਤੁਹਾਨੂੰ ਵੱਡਾ ਪ੍ਰਿੰਟ ਨਹੀਂ ਮਿਲੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਪ੍ਰਿੰਟ ਦਾ ਦੁਪੱਟਾ। ਆ ਲਓ, ਇਦਾਂ ਸਲੀਕ ਜੀ ਬੇਲ ਬਣੀ ਆ ਦੁਪੱਟੇ ਦੇ ਉੱਪਰ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਕਲਰ ਵੀ ਬਹੁਤ ਸੋਹਣਾ, ਬਿਲਕੁਲ ਇਹ ਪੀਚ ਜਿਹਾ, ਪੀਚ ਜੀ ਟੋਨ ਤੇ ਆ, ਬਹੁਤ ਪਿਆਰਾ ਕਲਰ ਆ। ਔਰੇਂਜ ਪੀਚ ਜੀ ਟੋਨ ਆ ਇਹਦੀ ਪ੍ਰੋਪਰ ਜਿਹੜੀ ਆ ਨਾ, ਔਰੇਂਜ ਪੀਚ ਟੋਨ ਆ, ਬਹੁਤ ਸੋਹਣੀ, ਬਹੁਤ ਪਿਆਰੀ। ਮੀਡੀਅਮ ਕਲਰ ਨੇ, ਕੋਈ ਵੀ ਡਾਰਕ ਨਹੀਂ, ਕੋਈ ਵੀ ਜ਼ਿਆਦਾ ਹੱਦ ਤੋਂ ਵੱਧ ਲਾਈਟ ਨਹੀਂ ਵੀ ਫਿੱਕਾ ਜਿਹਾ ਵਾ, ਉਵੇਂ ਵੀ ਨਹੀਂ ਹੈਗਾ। ਬਹੁਤ ਸੋਹਣਾ ਕਲਰ ਆ। ਬਾਕੀ ਦੁਪੱਟੇ ਦੀ ਗ੍ਰੇਸ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ, ਬਹੁਤ ਸੋਹਣੀ ਦੁਪੱਟੇ ਦੀ ਗ੍ਰੇਸ ਆ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 5। 5 ਨੰਬਰ ਇਹ ਵਾਲਾ ਸੂਟ ਰਹੂਗਾ। ਇਹ ਵਾਲੇ ਕਲਰ, ਇਹ ਵਾਲੇ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਆਪਾਂ ਤੁਹਾਨੂੰ ਦਵਾਂਗੇ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਬਲੂ ਕਲਰ, ਨਾਲ ਉਹਦੇ ਸੇਮ ਬਲੂ ਕਲਰ ਦਾ ਆਊਗਾ ਦੁਪੱਟਾ। ਇਹ ਵੀ ਕਲਰ ਬਹੁਤ ਸੋਹਣਾ ਤੇ ਰੇਅਰ ਆਉਂਦਾ, ਇਹ ਬਲੂ ਕਲਰ ਹਮੇਸ਼ਾ ਨਹੀਂ ਆਉਂਦਾ, ਬਹੁਤ ਰੇਅਰ ਤੁਹਾਨੂੰ ਮਿਲੂਗਾ ਇਹ ਵਾਲਾ ਕਲਰ। ਨੰਬਰ ਇਹਦਾ ਰਹੂਗਾ 6, 6 ਨੰਬਰ ਰਹੂਗਾ। ਮੈਚਿੰਗ ਰਹਿਣਗੇ ਸਾਰੇ, ਠੀਕ ਹੈ ਜੀ, ਮੈਚਿੰਗ ਸੂਟ ਰਹਿਣਗੇ ਇਹ। ਤੇ ਅਗਲਾ ਨੈਕਸਟ ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਕਲਰ ਦਊਂਗੀ, ਉਹ ਵਾਲਾ ਦਊਂਗੀ ਬਹੁਤ ਪਿਆਰਾ ਗ੍ਰੀਨ ਕਲਰ। ਕਲਰ ਇਹਨਾਂ ਤਿੰਨਾਂ ਚੋਂ ਕੋਈ ਵੀ ਨਹੀਂ ਛੱਡਣ ਵਾਲਾ, ਜਿਹੜਾ ਮਰਜ਼ੀ ਕਲਰ ਤੁਸੀਂ ਆਪਣਾ ਲੈ ਸਕਦੇ ਹੋ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 7, 7 ਨੰਬਰ ਸੂਟ ਰਹੂਗਾ। ਇਹ ਵੀਡੀਓ ਉਹਨਾਂ ਭੈਣਾਂ ਲਈ ਆ ਜਿਹੜੀਆਂ ਕੋਟਰਾਈਜ਼ ਦੇ ਨਾਲ ਵਿਦ ਦੁਪੱਟੇ ਦੇ ਨਾਲ ਸੂਟ ਭਾਲ ਰਹੀਆਂ ਨੇ। ਪਿਕਸ ਪਾਉਣੀਆਂ ਸਾਰਿਆਂ ਲਈ, ਸਾਰਿਆਂ ਨੂੰ ਇੱਕ ਇੱਕ ਜਾਣੇ ਨੂੰ ਨਾ ਬਹੁਤ ਜ਼ਿਆਦਾ ਔਖਾ ਲੱਗਦਾ, ਸੋ ਉਹਦੇ ਕਰਕੇ ਇਹ ਮੈਂ ਛੋਟੀ ਜਿਹੀ ਵੀਡੀਓ ਅੱਜ ਦੀ ਤੁਹਾਨੂੰ ਲੈ ਕੇ ਆਈ ਆ। ਸੋ ਲਓ ਜੀ, ਇਹ ਸੀਗੀ ਅੱਜ ਦੀ ਸਾਡੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ, ਬਹੁਤ ਪਿਆਰੀ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।